ਸ਼ੇਰ ਨੂੰ ਜੇ ਵੀਹ ਕੁੱਤੇ ਘੇਰ ਕੇ ਉਹਦਾ ਸ਼ਿਕਾਰ ਖੇਡ ਲੈਣ, ਸ਼ੇਰ ਤੇਜ਼ ਭੱਜਦਾ ਉਹਨਾਂ ਤੋਂ, ਪਰ ਭੱਜ ਕੇ ਨਹੀਂ ਜਾਂਦਾ ਉੱਥੋਂ, ਕਿਉਂਕਿ ਉਹਨੂੰ ਪਤਾ ਜੇ ਅੱਜ ਭੱਜ ਗਿਆ ਤੇ ਜੰਗਲ ਦਾ ਰਾਜਾ ਨਹੀਂ ਖਵਾ ਸਕਦਾ। ਤੇ ਜੇ ਰਾਜੇ ਕਹਾਉਣਾ, ਬਾਦਸ਼ਾਹ ਕਹਾਉਣਾ, ਤੇ ਜੇ ਇਹ ਦਾਅਵਾ ਕਰਨਾ ਹੈ, ਹਮ ਰਾਖਤ ਪਾਤਸ਼ਾਹੀ ਦਾਵਾ, ਜੇ ਪਾਤਸ਼ਾਹੀ ਦਾ ਦਾਅਵਾ ਰੱਖਣਾ ਹੈ ਤੇ ਸ਼ੇਰਾਂ ਵਰਗੀ ਬਿਰਤੀ ਰੱਖਣੀ ਪੈਣੀ ਹੈ, ਸਿੱਖਾਂ ਵਰਗੀ ਬਿਰਤੀ ਰੱਖਣੀ ਪੈਣੀ ਹੈ।
ਹੋ ਚੜ੍ਹਦੀ ਕਲਾ ਵਿੱਚ ਰਹਿਣ ਹਮੇਸ਼ਾ, ਗੱਲ ਕਰਦੇ ਯਾਰ ਪਾਰ ਦੀ। ਜੁਰਤਾਂ ਰੱਖ ਕੇ ਤੁਰੇ ਜਹਾਨੋਂ, ਉਹ ਵੀ ਸਾਡੇ ਸਰਦਾਰ ਨੀ। ਜੁਰਤਾਂ ਰੱਖ ਕੇ ਤੁਰੇ ਜਹਾਨੋਂ, ਉਹ ਵੀ ਸਾਡੇ ਸਰਦਾਰ ਨੀ। ਉਹ ਦੱਸ ਕਿੱਥੇ ਭੱਜ ਲੇਗੀ ਨੀ, ਭੱਜ ਲੇਗੀ ਨੀ, ਭੱਜ ਲੇਗੀ ਨੀ। ਹਾਂ, ਦੱਸ ਕਿੱਥੇ ਭੱਜ ਲੇਗੀ ਨੀ, ਤੂਫਾਨ ਬਣੀ ਆਉਂਦੇ ਆ। ਹਾਂ ਦਿੱਲੀਏ ਤੇਰੀ ਸੰਗੀ ਕੁੱਟਣ ਜੱਟ ਤੁਰੇ ਆਉਂਦੇ ਆ। ਹਾਂ ਦਿੱਲੀਏ ਤੇਰੀ ਸੰਗੀ ਕੁੱਟਣ ਜੱਟ ਤੁਰੇ।